ਅੱਜ ਅਸੀਂ ਕੋਲ ਬਾਬਾ ਦੀਪ ਸਿੰਘ ਗਰਲਜ਼ ਹੈਸਕੀਟ ਸਕੂਲ ਆਏ ਆਂ ਔਰ ਪ੍ਰਿੰਸੀਪਲ ਸਾਹਿਬ ਔਰ ਸਾਰੇ ਸਟਾਫ ਔਰ ਸਾਡੇ ਵੋਲੰਟੀਅਰਸ ਪੇਰੈਂਟਸ ਸਟੂਡੈਂਟ ਸਾਰੇ ਸੱਥੇ ਬੈਠੇ ਹੋਏ ਨੇ ਅਸੀਂ ਆ ਕਮਰਾ ਚਲਾ ਨਵਾਂ ਪੜਿਆ ਇਹਨੂੰ ਦੇਖਣਾ ਹੈ ਔਰ ਡੈਸਕ ਨਵੇਂ ਆਏ ਨੇ ਸੋ ਤੁਹਾਨੂੰ ਸਭ ਨੂੰ ਪਤਾ ਹੀ ਹੈ ਪਹਿਲੇ ਪੰਤੀ ਕੇ 1.8 ਲੱਖ ਦੇ ਲੱਗੇ ਅਸੀਂ ਡੈਸਕ ਨਵੇਂ ਲੈਨੇ ਬੱਚਿਆਂ ਵਾਸਤੇ ਔਰ ਚਲੋ ਕਿਸੇ ਵੀ ਪੰਜਾਬ ਦੇ ਸਕੂਲ ਬੱਚਾ ਪੁੰਜੇ ਜੀ ਤੇ ਕਪੜਾ ਨਹੀਂ ਬੈਠਦਾ ਬੜੇ ਵੱਡੀ ਗੱਲ ਹੈ ਬਾਥਰੂਮ ਵੀ ਅਸੀਂ ਬੱਚਿਆਂ ਵਾਸਤੇ ਨੌਗਰੇਟ ਕਰਨ ਲੱਗੇ ਆਂ ਔਰ ਅਸੀਂ 10000 ਤੋਂ ਉੱਪਰ ਕੋ 10500 ਦੇ ਨਜ਼ਦੀਕ ਅਸੀਂ ਨਵੇਂ ਬਾਥਰੂਮ ਬਣਾਏ ਨੇ ਜਾਂ ਉਹ ਬਾਥਰੂਮ ਜਿਹੜੇ ਬਿਲਕੁਲ ਹੀ ਇਸਤੇਮਾਲ ਨਹੀਂ ਕੀਤੇ ਜਾ ਸਕਦੇ ਸੀ ਉਹਨਾਂ ਨਵੀਨੀਕਰਨ ਹੋਇਆ ਸੋ ਇੱਕ ਬਾਥਰੂਮ ਵੀ ਦੇਖਣ ਲੱਗੇ ਆਂ ਚੈਂਸ ਵਾਸਤੇ ਬਣਿਆ ਜਿਹੜੇ ਕਿ ਮੇਲ ਟੀਚਰਸ ਦੇ ਹਾਲਾਂਕਿ ਸਕੂਲ ਲੇਡੀਆਂ ਦਾ ਹੈ ਲੜਕੀਆਂ ਦਾ ਪਰ ਚੈਂਸ ਟੀਚਰ ਵਾਸਤੇ ਵਾਪਸ ਬਣਿਆ ਔਰ ਸਟੂਡੈਂਟਸ ਵਾਸਤੇ ਵਾਪਸ ਬਣੇ ਆਂ ਜਿਹੜੇ ਕਿ ਬਹੁਤ ਵੱਡੀ ਲੋਡ ਕਿਉਂਕਿ ਜਦੋਂ ਬੱਚਾ ਪੜ੍ਹਨ ਜਾਂਦਾ ਹੈ ਜੇ ਉਸ ਨੂੰ ਸੂਲਤ ਨਾ ਹੋਵੇ ਕਮਰੇ ਦੀ ਉਸ ਨੂੰ ਸੂਤਨਾਵੇ ਡੈਸਕ ਦੀ ਉਸ ਨੂੰ ਪਾਣੀ ਪੀਣ ਦੀ ਸੂਤਨਾ ਹੋਵੇ ਤੇ ਬੱਚਾ ਨਹੀਂ ਜਾਏਗਾ ਕਿਉਂਕਿ ਬਹੁਤ ਜ਼ਰੂਰੀ ਹੈ ਕਿ ਟੀਚਰ ਸਾਰੇ ਬਹੁਤ ਚੰਗੇ ਹੋਣ ਔਰ ਬੱਚਿਆਂ ਨੂੰ ਰੂ ਨਾ ਪੜਾਉਣ ਲੇਕਿਨ ਬੈਂਡ ਵੱਸਤ ਜਗਾ ਜੋ ਚੇ ਦੀ ਹੈ ਔਰ ਬਾਤ ਹੁੰਦੀ ਚੇ ਦੀ ਨੇ ਸਾਰੇ ਕੰਮ ਸਾਰੇ ਸਰਕਾਰ ਨੇ ਕੀਤੇ ਨੇ ਚੌਂਕਿਤਾ ਰੱਖੇ ਨੇ ਇਹ ਸਾਰੀ ਪ੍ਰੋਵੀਜ਼ਨਟਰੀ ਸਰਕਾਰ ਕਰ ਰਹੀ ਹੈ ਉਹਦੇ ਨਾਲ ਸਾੜਾ ਜਿਹੜਾ ਮਿਆਰ ਹੈ ਸਿੱਖਿਆ ਦਾ ਪੰਜਾਬ ਇਹ ਬਹੁਤ ਵਧੀਆ ਹੈ ਬਹੁਤ ਵਧਣ ਜਾ ਰਿਹਾ ਹੈ ਸਾਨੂੰ ਜਿਹੜੇ ਬੱਚੇ ਮਿਲੇ ਸੀਗੇ ਤੇ 46% ਹੀ ਬੱਚੇ ਚਲੇ ਸਾਡੇ ਨੇ ਉਹ ਪੰਜਾਬੀ ਪੜ੍ਹ ਲਿਖ ਸਕਦੇ ਸੀਗੇ ਲੇਕਿਨ ਹੁਣ ਅਸੀਂ ਬਤਾ ਕੇ ਇਹਨੂੰ ਮੈਂ ਕਿਹਾ 60% ਹੋ ਗਿਆ ਸ਼ਾਇਦ ਔਰ ਅਸੀਂ ਇਹਨੂੰ ਹੋਰ ਦੋ ਸਾਲਾਂ ਵਿੱਚ 100% ਤੇ ਲੈ ਜਾਣਾ ਤਾਂ ਕਿ ਸਾਰੇ ਬੱਚੇ ਸਾਡੇ ਪੜ ਸਕਣ ਐਪਲੀਕੇਸ਼ਨ ਲਿਖ ਸਕਣ ਗੱਲ ਬਹੁਤ ਛੋਟੀ ਲੱਗਦੀ ਆ ਪਰ ਮਿਆਰ ਬਹੁਤ ਸਿੱਖਿਆ ਦਾ ਡਿੱਗਿਆ ਹੋਇਆ ਸੀਗਾ ਪਹਿਲਾਂ ਮਿਆਰ ਪੰਜਾਬ ਦਾ ਬਹੁਤ ਉੱਚਾ ਸੀਗਾ ਫਿਰ ਬਹੁਤ ਥੱਲੇ ਆ ਗਿਆ ਹੁਣ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਪਾਣ ਦੀ ਸਰਕਾਰ ਜਦੋਂ ਤੇ 3 ਸਾਲ ਤੋਂ ਆਈ ਹੈ ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਅਸੀਂ ਮਿਆਰ ਉਪਰ ਚੁੱਕੇ دیوار ਚਾਰ ਦਿਵਾਰੀ ਦੀਆਂ ਵੀ 98% ਸਕੂਲਾਂ ਦੀ ਪੂਰੀ ਹੋ ਗਈ ਹੈ ਬਾਥਰੂਮ ਸਾਡੇ ਹਰੇਕ ਸਕੂਲ ਬਣ ਗਏ ਨੇ ਕਲਾਸਰੂਮ ਸਾਡੇ ਹਰ ਜਗ੍ਹਾ ਬਣ ਗਏ ਨੇ ਕੋਈ ਅਸੀਂ 800 ਨਵੇਂ ਕਲਾਸਰੂਮ ਬਣਾਏ ਨੇ ਔਰ ਕੋਈ 4700 ਕਲਾਸਰੂਮ ਜਿਹੜੇ استعمال ਨਹੀਂ ਕੀਤੇ ਜਾ ਸਕਦੇ ਉਹਨਾਂ ਨਵੇਂ ਨੇ ਕਰਨ ਕੀਤਾ ਸੋ ਇਹ ਸਾਰੀ ਸਾਡੇ ਕੋਸ਼ਾਂ ਮਾਨ ਸਰਕਾਰੀਆਂ ਨੇ ਟੀਚਰ ਸਾਡੇ ਪ੍ਰਿੰਸੀਪਲ ਉਹ ਫਿਨਲੈਂਡ ਵੀ ਪੜ ਕੇ ਆਏ ਨੇ ਜਿਹੜੇ ਜੁਨੀਅਰ ਸਕੂਲ ਵਾਲੇ ਨੇ ਔਰ ਪ੍ਰਿੰਸੀਪਲ ਜਿਹੜੇ ਸੀਨੀਅਰ ਸਕੂਲ ਜਿਹਨੇ ਉਹ ਸਿੰਗਾਪੁਰ ਗਏ ਨੇ ਉਹ ਆਈਐਮ અમદાવાદ ਗਏ ਨੇ ਮਣ ਕੇਵਰੀ ਲੋਕ ਪੁੱਛੇ ਕਿ ਕਿਹਦਾ ਜਾਂਦਾ ਕੀ ਫਾਇਦਾ ਜਾਂਦਾ ਫਾਇਦਾ ਬਾਹਰ ਜਾਓਗੇ ਦੇਖੋਗੇ ਅਗਲੇ ਕੀ ਕਰਦੇ ਤਾਂ ਹੀ ਤਰੱਕੀ ਕਰ ਸਕਾਂਗੇ ਸੋ ਬਹੁਤ ਫਾਇਦਾ ਹੁੰਦਾ ਬੰਦੇ ਹਰਾਇਜ਼ਨ ਖੁੱਲਦਾ ਬੰਦੇ ਸੋਚ ਵਧਦੀ ਹੈ ਔਰ ਪਤਾ ਲੱਗਦਾ ਕਿ ਦੁਨੀਆ ਕਿਤੇ ਵੱਧ ਗਈ ਹੈ ਕਿਤੇ ਚਲੀ ਗਈ ਹੈ ਦੁਨੀਆ ਕਿਸ ਤਰੀਕੇ ਨਾਲ ਬੜਾ ਰਹੀ ਹੈ ਤਾਂ ਹੀ ਅਸੀਂ ਆਪਣੀ ਇਮਪਰੂਵਮੈਂਟ ਕਰ ਸਕਦੇ ਹਾਂ ਸੋ ਬਹੁਤ ਬਹੁਤ ਮਿਹਰਬਾਨੀ ਤੇ ਸਾਰੇ ਆਇਓ ਪ੍ਰੈਸ ਵਾਲੇ ਪ੍ਰੈਸ ਦੇ ਬਣਾ ਸਾਡੀ ਗੱਲ ਜਿਹੜੀ ਹੈ ਇਹ ਲੋਕਾਂ ਦਾ ਕੋਈ ਨਹੀਂ ਸਰਦੀ ਸੋ ਤੁਹਾਡੇ ਬਹੁਤ ਵੱਡਾ ਸਹੀ ਹੋ ਗਿਆ ਬਹੁਤ ਬਹੁਤ ਮਿਹਰਬਾਨ ਕਰ ਅਧਮੀ ਨੇ ਜਿਹੜੇ ਪੰਜਾਬ ਤੋਂ ਕਲਪ ਤੋਂ ਦੇ ਬੱਚੇ ਆ ਬਹੁਤ ਅੱਛਾ ਆਇਆ ਜੀ ਬੱਚੇ ਦੇ ਸੈਂਟਰਸ ਨੰਬਰ ਵੀ ਆਏ ਨੇ ਔਰ ਹਾਲਾਂਕਿ ਮੈਂ ਗੌਰਮੈਂਟ ਦੀ ਗੱਲ ਨਹੀਂ ਕਰ ਰਿਹਾ ਪ੍ਰਾਈਵੇਟ ਗੱਲ ਕਰ ਰਿਹਾ ਮੈਂ ਚੀਪ ਕਾਲਜ ਦਾ ਪ੍ਰਧਾਨਵੀ ਹੈ ਔਰ ਸਾਡਾ ਹਿਸ਼ਾਪੁਰ ਦਾ ਸਕੂਲ ਜਿਹਦੀ ਬੱਚੀ ਫਰਸਟ ਆਈ ਹੈ 600 600 ਆਏ ਨੇ ਸੋ ਬਹੁਤ ਬਧਾਈ ਹੋਵੇ ਮੈਂ ਤਾਂ ਹੀ ਕਹਿ ਰਿਹਾ ਮਿਆਰ ਸੀ ਵਧਾਉਣਾ ਔਰ ਸਿਰਫ ਨੰਬਰ ਨਹੀਂ ਵਧਾਉਣੇ ਅਸੀਂ ਬੱਚਿਆਂ ਨੂੰ ਚੰਗੇ ਇਨਸਾਨ ਬਣਾਉਣਾ ਔਰ ਬੱਚਿਆਂ ਦੀ ਜਨਰਲ ਨੌਲੇਜ ਵਧਾਉਣੀ ਹੈ ਤਾਂ ਕਿ ਬੱਚਾ ਸਾਡਾ ਇੱਥੇ ਰਵੇ ਦਿੱਲੀ ਜਾਵੇ ਬਾਹਰ ਜਾਵੇ ਮਲ ਕੈਨੇਡਾ ਜਾਵੇ ਇੰਗਲੈਂਡ ਜਾਵੇ ਕਿਤੇ ਵੀ ਜਾਵੇ ਲੇਕਿਨ ਉਹਨੂੰ ਆਉਂਦਾ ਹੋਵੇ ਉਹਨੂੰ ਗੱਲਬਾਤ ਕਰਨੀ ਆਉਂਦੀ ਹੋਵੇ ਉਹਨੂੰ ਅੰਗਰੇਜ਼ੀ ਬੋਲੀ ਆਉਂਦੀ ਹੋਵੇ ਉਹ ਪੰਜਾਬੀ ਦਾ ਪੂਰਾ ਮਾਹਿਰ ਹੋਵੇ ਔਰ ਉਹਨੂੰ ਹਿਸਟਰੀ ਬਾਰੇ ਪਤਾ ਹੋਵੇ ਦੁਨੀਆ ਬਾਰੇ ਪਤਾ ਹੋਵੇ ਐਸੀ ਤਾਂ ਨੇ ਸਾਡੇ ਪਿੱਛੇ ਹਜੇ ਬਣਨੀ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਆਈਐਸ ਆਈਪੀਐਸ ਅਧਿਕਾਰੀ ਕਿ ਆ ਕੇ ਬੱਚਾ ਨੂੰ ਪਲੇਸਰ ਕਰ ਦਿੰਦੇ ਕੋਈ ਬਾਰੇ ਕੀ ਨਾ ਬਿਲਕੁਲ ਜੀ ਸਾਡੇ ਕੋਈ 200 ਦੇ ਕਰੀਬ ਜੇ ਜਿਹੜੇ ਜੁਆਇੰਟ ਐਂਟ੍ਰੈਂਸ ਐਗਜ਼ਾਮੀਨੇਸ਼ਨ ਹੁੰਦਾ ਹੈ ਉਹਦੇ ਵਿੱਚ ਪਹਿਲਾਂ ਤਾਂ ਬੱਚਾ ਹੁੰਦਾ ਹੀ ਕੋਈ ਨਹੀਂ ਸੀਗਾ ਹੁਣ ਸਾਡੇ 200 100 ਕਿੰਨੇ ਨੇ ਮੈਨੂੰ ਥਾ 100 ਕੋਈ 90 ਦੇ ਕਰੀਬ ਨੇ ਸਾਡੇ ਬੱਚੇ ਜਿਹੜੇ ਜੇ ਆਈ ਉਹਨਾਂ ਪਿਛਲੇ 3 ਸਾਲਾਂ ਵਿੱਚ ਕੀਤੀ ਹੈ ਔਰ ਮੈਨੂੰ ਆਸ ਹੈ ਕਿ ਫਿਗਰ ਵੱਧ ਹੀ ਜਾਏਗੀ ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਿਆਂ ਨੂੰ ਪਤਾ ਲੱਗਦਾ ਹੁਣ ਸਾਡੇ 9000 ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਤੋਂ ਛੱਡ ਕੇ ਸਰਕਾਰੀ ਸਕੂਲਾਂ ਜਾ ਰਹੇ ਪਿਛਲੇ ਸਾਲਾਂ ਚ ਪਿਛਲੇ 3 ਸਾਲਾਂ ਚ ਸੋ ਬੜੀ ਵੱਡੀ ਗੱਲ ਹੈ ਕਿੱਥੇ ਸਰਕਾਰੀ ਸਕੂਲਾਂ ਛੱਡ ਕੇ ਪ੍ਰਾਈਵੇਟ ਜਾਂਦੇ ਸੀਗੇ ਹੁਣ ਪ੍ਰਾਈਵੇਟ ਛੱਡ ਕੇ ਤੇ ਸਰਕਾਰੀ ਚਾ ਰਹੇ ਨੇ ਸੋ ਮੈਂ ਮਾਨ ਸਾਹਿਬ ਨੂੰ ਮਾਨ ਸਰਕਾਰ ਨੂੰ ਆਮ ਆਦਮੀ ਪਾਰਟੀ ਮਾਨ ਸਰਕਾਰ ਨੂੰ ਬਹੁਤ-ਬਹੁਤ ਵਧਾਈ ਦਿੰਦਾ ਇਹਨਾਂ ਜਗੇ ਕੰਮ ਕਰਦੇ